ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲੁਧਿਆਣਾ ਦੇ ਮਾਡਲ ਟਾਊਨ ਵਿਖੇ ਸ਼ਹੀਦ ਬਾਬਾ ਦੀਪ ਸਿੰਘ ਮੈਮੋਰੀਅਲ ਟਰਸਟ ਦੇ ਵੱਲੋਂ ਚੁਪਹਿਰਾ ਸਾਹਿਬ ਦਾ ਸਮਾਗਮ ਲਗਾਇਆ ਗਿਆ, ਜਿਸ ਦੇ ਵਿੱਚ ਫ੍ਰੀ ਦੰਦਾਂ ਦੇ ਚੈੱਕਅਪ ਕੈਂਪ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਦੱਸ ਦਈਏ ਕਿ ਮੁਫਤ ਦਵਾਈਆਂ ਦੇ ਕੇ ਲੋੜਵੰਦ ਲੋਕਾਂ ਨੇ ਇਸ ਕੈਂਪ ਦੇ ਵਿੱਚ ਲਾਹਾ ਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਪੂਰੇ ਦੇਸ਼ ਭਰ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੀ ਲੜੀ ਵਜੋਂ ਮਾਡਲ ਟਾਊਨ ਵਿਖੇ ਸਮਾਗਮ ਕਰਵਾਇਆ ਗਿਆ ਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਲੁਧਿਆਣਾ ਸ਼ਹਿਰ ਦੇ ਉੱਪਰ ਆਪਣਾ ਆਸ਼ੀਰਵਾਦ ਬਣਾਏ ਰੱਖਣ। Ludhiana Live ਦੇ ਲਈ ਚਿੰਕਾ ਚੱਕ।
ਇੱਧਰ ਬਾਬਾ ਦੀਪ ਸਿੰਘ ਚੈਰੀਟੇਬਲ ਹਸਪੀਟਲ ਵਿੱਚ ਅਸੀਂ free dental and medical checkup camp ਲਾਇਆ ਸੀ। ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰੀ ਸ਼ਾਮੀ 4 ਵਜੇ ਤੱਕ ਕੈਂਪ ਚੱਲਿਆ। 100 ਤੋਂ 150 ਲੋਕ ਕੈਂਪ 'ਚ ਆਏ ਨੇ। ਉਹਨਾਂ ਦਾ ਫ੍ਰੀ ਡੈਂਟਲ ਚੈੱਕਅਪ ਔਰ ਮੈਡੀਕਲ ਚੈੱਕਅਪ ਹੋਇਆ ਹੈ। ਡੈਂਟਲ ਰਿਲੇਟਡ ਜਿੰਨੀ ਪ੍ਰੋਬਲਮਸ ਨੇ, ਸਾਰਾ ਅਸੀਂ ਉਹਨਾਂ ਦਾ ਚੈੱਕਅਪ ਕੀਤਾ ਹੈ ਔਰ ਉਹਨਾਂ ਨੂੰ ਅੱਗੇ ਟਰੀਟਮੈਂਟ ਵਾਸਤੇ ਅਪਾਇੰਟਮੈਂਟ ਦਿੱਤੀ ਹੈ। ਬਾਕੀ ਸਾਰੇ ਪ੍ਰੋਸੀਜਰਸ ਡੈਂਟਲ ਦੇ, ਡੈਂਚਰ ਹੋ ਗਿਆ, ਇੰਪਲਾਂਟ ਹੋ ਗਿਆ, ਆਰਸੀਟੀਜ਼ ਹੋ ਗਈ, ਸਾਰੇ ਪ੍ਰੋਸੀਜਰਸ ਦੀ ਕੋਸਟਿੰਗ ਸਾਰਿਆਂ ਤੋਂ, ਹਸਪੀਟਲਸ ਤੋਂ, ਹਰ ਜਗ੍ਹਾ ਤੋਂ, because ਇਹ ਚੈਰੀਟੇਬਲ ਹਸਪੀਟਲ ਹੈ, ਸਭ ਤੋਂ ਘੱਟ ਹੈ। ਔਰ ਅੱਜ ਉਹਨਾਂ ਦਾ ਚੈੱਕਅਪ ਫ੍ਰੀ ਹੋ ਕੇ ਉਹਨਾਂ ਨੂੰ ਅਵੇਅਰਨੈਸ ਦਿੱਤੀ ਗਈ ਹੈ, ਦੱਸਿਆ ਗਿਆ ਹੈ ਕਿ ਉਹਨਾਂ ਦੇ ਦੰਦ ਵਿੱਚ ਕੀ ਕੀ ਪ੍ਰੋਬਲਮਸ ਨੇ, ਤਾਂ ਕਿ ਉਹ ਆਪਣਾ ਇਲਾਜ ਜਲਦ ਹੀ ਕਰਾਉਣ।
ਮੈਡਮ, ਹੋਰ ਕਿਹੜੇ ਕਿਹੜੇ ਇਲਾਜ ਇੱਥੇ ਹੁੰਦੇ ਨੇ ਹਸਪਤਾਲ ਦੇ ਵਿੱਚ?
ਹੋਰ ਇੱਧਰ ਹਸਪੀਟਲ ਵਿੱਚ ਸਾਡੇ ਕੋਲ ਹੱਡੀਆਂ ਦੇ, ਆਰਥੋ ਦੇ ਡਾਕਟਰ ਹੈ ਨੇ, ਗਾਇਨੋਕੋਲੋਜਿਸਟ ਡਾਕਟਰ ਬਹਿੰਦੇ ਨੇ, ਨਿਊਰੋ ਦੇ ਡਾਕਟਰ ਹੈ ਨੇ ਔਰ ਸਕਿਨ ਦੇ ਡਾਕਟਰ ਬਹਿੰਦੇ ਨੇ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਅਮਨੀਤ ਹੈ ਤੇ ਜਿਹੜਾ ਸਾਡਾ ਇਹ ਚੈਰੀਟੇਬਲ ਹੈਗਾ ਬਾਬਾ ਦੀਪ ਸਿੰਘ ਚੈਰੀਟੇਬਲ ਦੇ ਵਿੱਚ, ਇਹਦੇ ਵਿੱਚ ਕੁਛ ਜੇ ਅਗਰ ਨੀਡੀ ਪੇਸ਼ੈਂਟ ਆਉਂਦੇ ਨੇ ਜੋ ਨਹੀਂ ਇਲਾਜ ਕਰਾ ਸਕਦੇ ਜਾਂ ਉਹਨਾਂ ਕੋਲ ਫਾਈਨੈਂਸਿਸ ਦੀ ਥੋੜ੍ਹੀ ਜਿਹੀ ਕਮੀ ਹੈ, ਤਾਂ ਉੱਥੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਨਾਂ ਦਾ ਚੈਰਿਟੀ ਦੇ ਵਿੱਚ ਕੀਤਾ ਜਾਏ, ਘੱਟ ਤੋਂ ਘੱਟ ਰੇਟਾਂ ਦੇ ਵਿੱਚ ਉਹਨਾਂ ਦਾ ਇਲਾਜ ਕੀਤਾ ਜਾਏ।
ਮਗਰ ਹੁਣ ਤੱਕ ਜਿਹੜੇ ਕਿੰਨੇ ਕੁ ਲੋਕ ਆ ਜਿਹੜੇ ਜ਼ਰੂਰਤਮੰਦ ਲੋਕ ਜਿਨ੍ਹਾਂ ਦਾ ਤੁਸੀਂ ਇਲਾਜ ਚੈਰਿਟੀ ਦੇ ਵਿੱਚ ਕੀਤਾ?
ਦੇਖੋ, ਜਦੋਂ ਇਹ ਜਿੱਦਾਂ ਜਿੱਦਾਂ ਵੀਡੀਓ ਫੈਲ ਰਹੀ ਹੈ, ਲੋਕ ਕਾਫੀ ਆਉਂਦੇ ਨੇ, ਪੇਸ਼ੈਂਟਸ ਆਉਂਦੇ ਨੇ, ਉਹਦੇ ਵਿੱਚੋਂ ਨੀਡੀ ਪੇਸ਼ੈਂਟ ਜਿਹੜੇ ਸਾਨੂੰ ਲੱਗਦੇ ਆ ਕਿ ਹਾਂ ਨਹੀਂ ਪੇ ਕਰ ਸਕਦੇ, ਜੈਨੂਅਨਲੀ ਹੈਗੇ ਨੇ, ਉਹਨਾਂ ਦੀ ਕੋਸ਼ਿਸ਼ ਕੀਤੀ ਜਾਂਦੀ ਮੈਕਸੀਮਮ ਟੂ ਮੈਕਸੀਮਮ ਉਹਨਾਂ ਨੂੰ ਚੈਰਿਟੀ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਪ੍ਰਭਜੀਤ ਹੈ। ਅੱਜ ਅਸੀਂ ਇੱਥੇ ਬਾਬਾ ਦੀਪ ਸਿੰਘ ਚੈਰੀਟੇਬਲ ਹਸਪੀਟਲ 'ਚ ਕੈਂਪ ਲਗਾਇਆ। ਮੈਡੀਕਲ ਤੇ ਡੈਂਟਲ ਚੈੱਕਅਪ ਅੱਜ ਦੋਨੋਂ ਫ੍ਰੀ ਸੀ, ਠੀਕ ਹੈ। ਉਹਨਾਂ ਦੇ ਨਾਲ ਸਰ ਅਸੀਂ ਦਵਾਈਆਂ ਵੀ ਫ੍ਰੀ ਦਿੱਤੀਆਂ ਨੇ ਅੱਜ ਦੇ ਦਿਨ 'ਚ, ਮੈਡੀਕਲ ਦੀਆਂ ਵੀ ਤੇ ਡੈਂਟਲ ਦੀਆਂ ਵੀ।
ਤੇ ਮੈਡਮ ਹੋਰ ਆਉਣ ਵਾਲੇ ਸਮੇਂ ਵਿੱਚ ਇੱਦਾਂ ਦੇ ਜਿਹੜੇ ਕੈਂਪ ਜਾਰੀ ਰਹਿਣਗੇ?
ਹਾਂਜੀ, ਹਰ ਮਹੀਨੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਕ ਕੈਂਪ ਲਗਾਈਏ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਪੇਸ਼ੈਂਟ ਇਹਦਾ ਮੁਫਤ ਉਠਾ ਸਕਣ।
ਤੇ ਡੈਂਟਲ ਪ੍ਰਤੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹ ਤੇ ਇਹੀ ਕਹਿੰਦੇ ਹਾਂ ਕਿ ਆਓ, ਚੈੱਕ ਕਰਾਓ। ਚੈੱਕ ਕਰਾ ਕੇ ਪਤਾ ਲੱਗੇਗਾ ਨਾ ਕੀ ਕੀ ਪ੍ਰੋਬਲਮਸ ਨੇ, ਫਿਰ ਉਹਦੇ ਹਿਸਾਬ ਨਾਲ ਸੋਲਿਊਸ਼ਨ ਨਿਕਲੇਗਾ, ਉਹਦੇ ਹਿਸਾਬ ਨਾਲ ਟਰੀਟਮੈਂਟ ਹੋਏਗਾ। ਤੇ ਸਾਡੇ ਵੱਲੋਂ ਹਰ ਪੇਸ਼ੈਂਟ ਨੂੰ ਇਹੀ ਰਿਕੁਐਸਟ ਹੈ ਕਿ ਆਓ ਔਰ ਚੈੱਕ ਕਰਾਓ।